ਅੱਜ ਤੁਹਾਨੂੰ ਆਪਾਂ ਹਾਥੀ ਘੋੜੇ ਦਾ ਪੁੱਤ ਬਾਦਲ ਦਿਖਾਉਣਾ, ਜਿਹੜਾ ਬਾਈ ਸਤਨਾਮ ਅਤੇ ਬਾਈ ਪਰਮਜੀਤ ਕੋਲੇ ਆ, ਪਿੰਡ ਕਰਮੂ ਵਾਲਾ। ਫਿਰੋਜ਼ਸ਼ਾਹ ਤੋਂ ਇੱਕ ਪਿੰਡ ਛੱਡ ਕੇ ਉਦੋਂ ਅਗਲਾ ਪਿੰਡ ਪੈ ਜਾਂਦਾ ਗਾ ਕਰਮੂ ਵਾਲਾ। ਖੂਹ ਵਾਲਾ ਸਟੱਡ ਫਾਰਮ ਦੇ ਨਾਂ ਤੇ ਬਾਈ ਵਰਗਿਆਂ ਦਾ ਫੇਸਬੁੱਕ ਤੇ YouTube ਤੇ ਚੈਨਲ ਬਣਿਆ ਪਿਆ। ਘੋੜੇ ਦੀਆਂ ਬਣਤਰਾਂ ਚੈੱਕ ਕਰੋ, ਕੰਨ ਘੋੜੇ ਦਾ ਬਾਹਲਾ ਜ਼ਿਆਦਾ ਛੋਟਾ, ਕੁੰਡੀ ਬਹੁਤ ਜ਼ਿਆਦੇ ਆ। ਬਾਕੀ ਘੋੜਾ ਸਾਫ ਸੁਥਰਾ ਬੜਾ ਗਾ, ਅੰਗਾਂ ਪੈਰਾਂ ਦਾ ਮਜ਼ਬੂਤ ਆ, ਖੁੱਲਾ ਡੁੱਲਾ ਘੋੜਾ ਗਾ। ਪਿੱਠ ਪੁੜੇ ਦੀਆਂ ਤੁਸੀਂ ਇਹਦੀਆਂ ਬਣਤਰਾਂ ਚੈੱਕ ਕਰੋ, ਘੋੜੇ ਦੇ ਸੁੰਬ ਸੰਬ ਬਾਹਲਾ ਹੈਵੀ ਲੱਗਿਆ ਪਿਆ। ਇਸ ਘੋੜੇ ਨੇ ਰਿਜ਼ਲਟ ਬਾ ਕਮਾਲ ਦਿੱਤੇ ਆ। ਬਾਕੀ ਬਾਈ ਪਰਮਜੀਤ ਨੇ ਇੰਟਰਵਿਊ ਦੇ ਵਿੱਚ ਦੱਸਿਆ ਵੀ ਹਾਲੇ ਤੱਕ ਇਹਦਾ ਹਜੇ ਕੋਈ ਅਸੀਂ ਚੰਬਾ ਬੱਚਾ ਨਹੀਂ ਦੇਖਿਆ। ਬਸ਼ੇਰੀਆਂ ਇਹਦੀਆਂ ਬਹੁਤ ਚੰਗੀਆਂ ਘੋੜੀਆਂ ਬਣ ਕੇ ਤਿਆਰ ਹੋਈਆਂ ਨੇ। ਇਹ ਬਾਈ ਵਰਗਿਆਂ ਨੇ ਪਿੱਛੇ ਤੋਂ ਆ ਜਿਹੜਾ ਘੋੜਾ ਹਰਿਆਣੇ ਦੇ ਵਿੱਚੋਂ ਆਇਆ ਸੀਗਾ, ਹਰਿਆਣੇ ਦੇ ਵਿੱਚ ਘੋੜਾ ਇਹ ਬਰੀਡ ਹੋਇਆ ਸੀ। ਹੁਣ ਵੈਸੇ ਦੋ ਢਾਈ ਸਾਲਾਂ ਤੋਂ ਇਹ ਬਾਈ ਵਰਗਿਆਂ ਦੇ ਫਾਰਮ ਦੇ ਉੱਤੇ ਆ ਤੇ ਇਹਦੀ ਫੀਸ ਬਾਈ ਪਰਮਜੀਤ ਵਰਗਿਆਂ ਨੇ ਬੜੀ ਜਾਇਜ਼ ਰੱਖੀ ਆ, ਅਠਾਰਾਂ ਹਜ਼ਾਰ ਰੁਪਈਆ। ਤੇ ਉਹਦੇ 'ਚ ਤੁਸੀਂ ਐ ਨਾ ਮੰਨਿਓ, ਜਿੰਨਾ ਚਿਰ ਤੁਹਾਡੀ ਘੋੜੀ ਗੱਭਣ ਨਹੀਂ ਹੁੰਦੀ, ਘੋੜਾ ਬੇਸ਼ੱਕ ਦੀ ਜਿੰਨੇ ਵਾਰਾ ਮਰਜ਼ੀ ਛਡਾ ਲਿਓ, ਜੰਪਾਂ ਦੀ ਕੋਈ ਗਿਣਤੀ ਮਿਣਤੀ ਨਹੀਂ। ਸੋਹਣਾ ਬਹੁਤ ਆ ਯਾਰ ਘੋੜਾ। ਤੁਹਾਨੂੰ ਵੀਡੀਓ ਦੇ ਵਿੱਚ, ਇੰਟਰਵਿਊ ਦੇ ਵਿੱਚ ਇਹਦੇ ਰਿਜ਼ਲਟ ਵੀ ਦਿਖਾਵਾਂਗੇ ਤੇ ਨੰਬਰ ਆਪਾਂ ਸਕਰੀਨ ਤੇ ਮੈਂਸ਼ਨ ਕਰਤਾ ਬਾਈ ਪਰਮਜੀਤ ਦਾ, ਜਦੋਂ ਮਰਜ਼ੀ ਫੋਨ ਲਾ ਕੇ ਤੁਸੀਂ ਇਹਦੀ ਸਟੱਡ ਸਰਵਿਸ ਲੈ ਲਿਓ। ਬਾਕੀ ਗੱਲਬਾਤ ਆ ਜਿਹੜੀ ਇਹਦੇ ਬਾਰੇ, ਆਓ ਆਪਾਂ ਇੰਟਰਵਿਊ ਦੇ ਵਿੱਚ ਪਰਮਜੀਤ ਦੇ ਨਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਸਾਰੇ ਭਰਾਵਾਂ ਦਾ ਜਿੰਨੇ ਵੀ ਘੋੜਾ ਪਾਲਕ ਵੀਰ ਆਪਣੇ ਨਾਲ ਇਸ ਚੈਨਲ ਦੇ ਰਾਹੀਂ ਜੁੜੇ ਆ। ਦੋਸਤੋ, penduzimidaar ਫੇਸਬੁੱਕ ਪੇਜ ਤੇ YouTube channel ਨੂੰ ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ। ਸੋ ਜਿਵੇਂ ਆਪਾਂ ਤੁਹਾਡੇ ਵਾਸਤੇ ਨਵੇਂ-ਨਵੇਂ ਸਟੱਡ ਫਾਰਮਾਂ ਦੀਆਂ ਵੀਡੀਓਜ਼ ਲੈ ਕੇ ਆਉਣੇ ਆ, ਉਸੇ ਲੜੀ ਦੇ ਤਹਿਤ ਅੱਜ ਆਪਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਕਰਮੂਵਾਲਾ ਵਿਖੇ ਬੈਠੇ ਆ। ਖੂਹ ਵਾਲਾ ਸਟੱਡ ਫਾਰਮ, ਜੋ ਬਾਈ ਹੁਣਾਂ ਦਾ ਜਿਹੜਾ ਸਟੱਡ ਫਾਰਮ ਆ, ਖੂਹ ਵਾਲਾ ਸਟੱਡ ਫਾਰਮ ਦੇ ਨਾਂ ਤੇ ਆ। ਕਰਮੂ ਵਾਲਾ ਜਿਹੜਾ ਪਿੰਡ ਆ, ਇਹ ਫਿਰੋਜ਼ਪੁਰ ਤੋਂ ਤਕਰੀਬਨ ਵੀਹ ਕੁ ਕਿਲੋਮੀਟਰ ਆ ਤੇ ਇੰਨਾ ਹੀ ਇਹ ਜੀਰੇਕ ਤੋਂ ਪੈ ਜਾਂਦਾ ਤੇ ਵੀਹ ਬਾਈਕ ਇਹ ਪੈ ਜਾਂਦਾ ਗਾ ਫਰੀਦਕੋਟ ਤੋਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ nukra stallion badal ਦਿਖਾਵਾਂਗੇ, ਹਾਥੀ ਘੋੜੇ ਦਾ ਪੁੱਤ। ਬਹੁਤ ਜ਼ਿਆਦਾ ਸੋਹਣਾ ਘੋੜਾ ਜਿਹੜਾ ਚੰਗੀ ਡੀਲ ਡੋਲ ਦਾ, ਬਾਡੀ ਬਣਤਰ ਦਾ ਬਹੁਤ ਜ਼ਿਆਦਾ ਖੁੱਲ੍ਹਾ ਗਾ ਤੇ ਬਹੁਤ ਸੋਹਣੇ ਰਿਜ਼ਲਟ ਵੀ ਆਏ ਆ। ਅੱਜ ਇੰਟਰਵਿਊ ਦੇ ਦਰਮਿਆਨ ਆਪਣੇ ਨਾਲ ਬਾਈ ਪਰਮਜੀਤ ਤੇ ਇਧਰਲੇ ਪਾਸੇ ਬਾਈ ਦੇ ਵੱਡੇ ਬ੍ਰਦਰ ਬਾਈ ਸਤਨਾਮ ਤੇ ਇਧਰਲੇ ਪਾਸੇ ਸਰਪੰਚ ਸਾਹਿਬ ਬੈਠੇ ਆਪਣੇ ਨਾਲ, ਬਾਈ ਹੁਣਾਂ ਦੇ ਚਾਚਾ ਜੀ ਨੇ ਸਤਪਾਲ ਸਿੰਘ ਜੀ, ਤੇ ਉਧਰਲੇ ਪਾਸੇ ਬਾਈ ਰਮਨ ਬੈਠਾ, ਡਾਕਟਰ ਸਾਹਿਬ ਬੈਠੇ ਆ। ਮਾਨੇ ਬਾਈ ਦਾ ਪਿੰਡ ਮਾਣੇ ਵਾਲਾ ਪਿੰਡ।
ਮਾਣੇ ਵਾਲਾ, ਮਾਣੇ ਵਾਲਾ, ਹਾਂਜੀ।
ਸੋ ਤੁਸੀਂ ਅਕਸਰ ਹੀ ਵੀਡੀਓ 'ਚ ਦੇਖੀਆਂ ਹੋਣੀਆਂ ਨੇ ਬਾਈ ਦਾ ਵੀ ਵੈਸੇ ਜਿਹੜਾ ਡਾਕਟਰੀ ਪੇਸ਼ਾ ਗਾ ਤੇ ਇਹਨਾਂ ਦੇ ਭਰਾ ਨੇਗੇ ਡਾਕਟਰ ਗਗਨ, ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਸੋ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ।
ਕਿੱਥੋਂ ਬਾਈ ਹੁਣਾਂ ਨੇ ਇਹ ਘੋੜਾ ਪਰਚੇਜ ਕੀਤਾ ਸੀਗਾ, ਕਿਹੋ ਜਿਹੇ ਇਹਦੇ ਰਿਜ਼ਲਟ ਆਏ ਆ, ਸਾਰੀ ਗੱਲਬਾਤ ਬਾਈ ਪਰਮਜੀਤ ਤੋਂ ਆਪਾਂ ਪੁੱਛਾਂਗੇ। ਤੇ ਹੁਣ ਇਹਦੀ ਸਟੱਡ ਸਰਵਿਸ ਦੀ ਮੀਟਿੰਗ ਦੀ ਫੀਸ ਕਿੰਨੀ ਚੱਲ ਰਹੀ ਆ, ਉਹ ਵੀ ਗੱਲਬਾਤ ਸਾਰੀ ਸਾਂਝੀ ਕਰਾਂਗੇ। ਪਹਿਲਾਂ ਸਾਰੇ ਭਰਾਵਾਂ ਦਾ ਕਰਦੇ ਹਾਂ ਸਵਾਗਤ। ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਪਰਮਜੀਤ ਬਾਈ, ਪਿੰਡ ਦਾ ਐਡਰੈਸ ਤਾਂ ਮੈਂ ਕਲੀਅਰ ਕਰ ਹੀ ਦਿੱਤਾ ਭਰਾਵਾਂ ਨੂੰ, ਹਨਾ?
ਹਾਂਜੀ ਬਾਈ।
ਤੇ ਖੂਹ ਵਾਲਾ ਸਟੱਡ ਫਾਰਮ, ਖੂਹ ਵਾਲਾ ਸਟੱਡ ਫਾਰਮ ਨਾਂ ਰੱਖਣ ਦਾ ਤੁਹਾਡਾ ਕਾਰਨ ਕੀ ਹੈ, ਇਹਦੇ ਬਾਰੇ ਭਰਾਵਾਂ ਨੂੰ ਦੱਸ ਦਈਏ ਪਹਿਲਾਂ ਤਾਂ।
ਹਾਂਜੀ ਹਾਂਜੀ, ਜਿੱਥੇ ਆਪਾਂ ਹੁਣ ਬੈਠੇ ਆ ਨਾ ਜੀ, ਇਹ ਆਪਣਾ ਢਾਣੀ 'ਤੇ ਆ, ਢਾਣੀ 'ਤੇ ਬੈਠੇ ਆ।
ਹਾਂਜੀ ਬਾਈ।
ਇੱਥੇ ਮਤਲਬ ਆਪਣਾ ਖੂਹ ਹੁੰਦਾ ਸੀਗਾ।
ਅੱਛਾ ਬਾਈ।
ਹਾਂਜੀ, ਆਪਾਂ ਨੂੰ ਮੇਰੇ ਦਾਦਾ ਜੀ ਨੂੰ ਇਕੱਲਿਆਂ ਨੂੰ ਲਾਟ ਹੋਇਆ ਸੀ ਖੂਹ ਇਹ, ਅਤੇ ਇਹ ਫਿਰ ਸਾਨੂੰ ਖੂਹ ਵਾਲੇ ਆਂਦੇ ਹੁੰਦੇ ਸੀ।
ਹਾਂਜੀ ਬਾਈ। ਹੂੰ
ਪਿੰਡ 'ਚ ਸਾਡੀ ਅੱਲ ਜਿਵੇਂ ਕਹਿ ਦਈਏ ਖੂਹ ਵਾਲੇ ਆ, ਅਤੇ ਖੂਹ ਵਾਲੇ ਤੋਂ ਹੀ ਜਾਣਦੇ ਆ ਜੀ ਸਾਨੂੰ ਸਾਰੇ।
ਹੂੰ ਹੂੰ
ਪਾਪਾ ਜੀ ਨੂੰ ਵੀ, ਹੁਣ ਵੀਰੇ ਦਾ ਨਾਂ ਵੀ ਖੂਹ ਵਾਲੇ ਵੀ ਮਤਲਬ ਚੱਲਦਾ। ਹਾਂਜੀ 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 ਹਾਂਜੀ, ਖੂਹ ਵਾਲੇ, ਹਾਂਜੀ ਖੂਹ ਵਾਲੇ ਆ ਜੀ।
ਠੀਕ ਹੈ ਬਾਈ। ਜੇ ਕਿਸੇ ਨੇ ਬਾਹਰੋਂ ਪੁੱਛ ਕੇ ਆਉਣਾ ਹੋਵੇ ਤਾਂ ਖੂਹ ਵਾਲੇ ਪੁੱਛ।
ਇੱਥੇ ਆਪਣੇ ਖੂਹ ਆ ਨਾ ਜੀ, ਤਾਂ ਕਰਕੇ।
ਠੀਕ ਹੈ ਬਾਈ, ਠੀਕ ਹੈ ਜੀ ਬਾਈ।
ਹਾਂਜੀ।
ਸ਼ੌਂਕ ਪਰਮਜੀਤ ਵੀਰੇ ਕਿੰਨਾ ਕੁ ਪੁਰਾਣਾ ਤੁਹਾਨੂੰ, ਘੋੜੇ ਕਿੰਨੇ ਕੁ ਚਿਰ ਤੋਂ ਰੱਖਦੇ ਆ ਰਹੇ ਹੋ ਤੁਸੀਂ?
ਘੋੜੇ ਭਾਜੀ ਆਪਾਂ ਨੂੰ ਹੁਣ ਮਤਲਬ ਪੱਕੇ ਮਤਲਬ ਰੱਖਣ ਲੱਗੇ ਜ਼ਿਆਦਾ ਘੋੜੇ, ਉਹ ਪੰਜ ਸਾਲ ਹੋ ਗਏ ਆ।
ਹੂੰ
ਸ਼ੌਂਕ ਤਾਂ ਕਾਫੀ ਟਾਈਮ ਦਾ ਹੈਗਾ ਸੀਗਾ, ਅਤੇ ਜਾਣੀ ਦੀ ਹੁਣ ਪੰਜ ਕੁ ਸਾਲ ਤੋਂ ਰੱਖਦੇ ਹਾਂ ਘੋੜੇ ਜੀ।
ਹੂੰ ਹੂੰ ਤੇ ਜੇ ਪਿੰਡ ਦੀ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਕਰਮੂ ਵਾਲੇ ਦੀ, ਜਦੋਂ ਆਪਾਂ ਮੋਗੇ ਸਾਈਡ ਤੋਂ ਆਉਣੇ ਆ ਬਾਈ, ਜਿਹੜਾ ਇਹ ਫਿਰੋਜ਼ਪੁਰ ਨੂੰ ਰੋਡ ਜਾਂਦਾ ਸਿੱਧਾ, ਤੇ ਇਸ ਰੋਡ ਤੋਂ ਕਿੰਨਾ ਪਿੱਛੇ ਹਟਵਾਂ ਪਿੰਡ ਆਪਣਾ ਪੈ ਜਾਂਦਾ, ਕਿੰਨੇ ਕਿਲੋਮੀਟਰ?
ਹਾਂਜੀ ਹਾਂਜੀ ਹਾਂਜੀ। ਇਹ ਮਤਲਬ ਜਦੋਂ ਆਪਾਂ ਮੋਗੇ ਤੋਂ ਆਉਣੇ ਆ ਫਿਰੋਜ਼ਪੁਰ ਨੂੰ ਜੀ, ਅਤੇ ਰਾਹ 'ਚ ਮਤਲਬ ਪਿੰਡ ਫਿਰੋਜ਼ਸ਼ਾਹ ਆਉਂਦਾ ਹੈ, ਅਤੇ ਫਿਰੋਜ਼ਸ਼ਾਹ ਦੇ ਮਤਲਬ ਅੱਠ ਨੌ ਕਿਲੋਮੀਟਰ ਆਪਣਾ ਪਿੰਡ ਆ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ।
ਫਿਰੋਜ਼ਸ਼ਾਹ ਤੋਂ ਅਗਲੇ ਬੰਨੇ ਇੱਟਾਂ ਵਾਲੀ, ਇੱਟਾਂ ਵਾਲੀ ਤੋਂ ਕਰਮੂ ਵਾਲਾ ਜੀ।
ਠੀਕ ਹੈ ਬਾਈ।
ਅਤੇ ਜੇ ਆਪਾਂ ਮਤਲਬ ਜੀਰਾ ਰੋਡ ਤੋਂ ਆਉਣੇ ਆ, ਜੀਰੇ ਵੱਲੋਂ ਫਿਰੋਜ਼ਪੁਰ ਨੂੰ, ਫਿਰ ਅੱਡਾ ਲੱਗਦਾ ਇਹਨੂੰ ਪੜਾਣਾ, ਪੜਾਣੇ ਤੋਂ ਆ ਜਾਂਦਾ ਕਰਮੂ ਵਾਲਾ ਜੀ।
ਹੂੰ ਠੀਕ ਹੈ ਬਾਈ।
ਅਤੇ ਹਾਂਜੀ
ਠੀਕ ਹੈ ਬਾਈ। ਤੇ ਹੁਣ ਆਪਾਂ ਗੱਲਬਾਤ ਭਰਾਵਾਂ ਨੂੰ ਦੱਸੀਏ ਆਪਣੇ ਨੁਕਰੇ ਘੋੜੇ ਬਾਦਲ ਬਾਰੇ, ਹਨਾ?
ਹਾਂਜੀ ਹਾਂਜੀ।
ਕਿੰਨਾ ਕੁ ਟਾਈਮ ਪਹਿਲਾਂ ਤੁਸੀਂ ਇਹ ਲਿਆਂਦਾ ਸੀ ਬਾਈ ਘੋੜਾ?
ਇਹ ਭਾਜੀ ਆਪਣੇ ਕੋਲੇ ਐਗਜ਼ੈਕਟ ਦੋ ਸਾਲ ਅਤੇ ਪੰਜ ਮਹੀਨੇ ਹੋ ਗਏ ਆ ਜੀ ਇਹਨੂੰ ਲਿਆਂਦੇ ਨੂੰ ਜੀ।
ਹੂੰ ਹੂੰ ਹੂੰ
ਹਾਂਜੀ, ਉਦੋਂ ਚਾਰ ਦੰਦ ਸੀਗਾ ਜਦੋਂ ਲਿਆਂਦਾ ਆਪਾਂ।
ਅੱਛਾ ਬਾਈ।
ਤਕਰੀਬਨ ਇਹ ਚਾਰ ਸਾਲ, ਸਵਾ ਚਾਰ ਸਾਲ ਦੀ ਉਮਰ ਸੀ, ਹੁਣ ਇਹ ਤਕਰੀਬਨ ਸਾਢੇ ਛੇ ਸਾਲ ਦਾ ਹੋ ਗਿਆ ਜੀ।
ਅੱਛਾ ਬਾਈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਤੁਹਾਡਾ ਵਿਚਾਰ ਕਿਵੇਂ ਬਣਿਆ ਸੀ ਇਸ ਘੋੜੇ ਨੂੰ ਲਿਆਉਣ ਦਾ ਬਾਈ? ਇਸ ਤੋਂ ਪਹਿਲਾਂ, ਬਾਦਲ ਤੋਂ ਪਹਿਲਾਂ ਵੀ ਕੋਈ ਘੋੜਾ ਫਾਰਮ ਦੇ ਉੱਤੇ ਰੱਖਿਆ ਸੀ ਜਾਂ ਪਹਿਲਾ ਘੋੜਾ ਹੀ ਹੈ ਇਹ?
ਨਹੀਂ ਜੀ, ਰੱਖਿਆ ਨਹੀਂ ਸੀਗਾ ਘੋੜਾ ਤਾਂ ਆਪਣੇ ਕੋਲ ਸਟਾਲੀਅਨ ਤਾਂ ਪਹਿਲਾਂ ਹੀ ਆ।
ਹੂੰ
ਅਸੀਂ ਘੋੜੇ ਵੇਖੇ ਬਹੁਤ ਸੀਗੇ, ਸਾਨੂੰ ਕੋਈ ਪਸੰਦ ਨਹੀਂ ਆਇਆ।
ਹੂੰ ਹੂੰ
ਅਤੇ ਇਹ ਜਦੋਂ ਸਾਨੂੰ ਘੋੜੇ ਦੀ ਦੱਸ ਪਈ, ਅਤੇ ਜਦੋਂ ਉਹਨਾਂ ਨੇ ਕਿਹਾ ਵੀ ਹਾਥੀ ਦਾ ਏ, ਅਤੇ ਮੈਂ ਸੋਚ ਕੇ ਗਿਆ ਚਲਾ ਸੀ ਭਲਾਂ ਦੀ ਸੱਠ ਇੰਚ ਦਾ ਹੀ ਘੋੜਾ ਹੋਵੇ ਹੋਵੇ ਹਾਥੀ ਦਾ ਅਤੇ ਮੈਂ ਲੈ ਆਉਣਾ ਜੀ। ਹਾਥੀ ਘੋੜੇ ਦਾ ਮਤਲਬ ਬਹੁਤ ਮੈਂ ਫੈਨ ਸੀਗਾ।
ਅੱਛਾ ਬਾਈ।
ਹਾਂਜੀ, ਬਹੁਤ ਜੜਤੀ ਦਾ ਚੰਗਾ ਘੋੜਾ ਸੀ ਹਾਥੀ।
ਹੂੰ
ਅਤੇ ਫਿਰ ਜਦੋਂ ਵੇਖਿਆ ਤਾਂ ਬਹੁਤ ਮਜ਼ਬੂਤ ਸੀ ਘੋੜਾ ਇਹ।
ਹੂੰ
ਅਤੇ ਹੁਣ ਵੀ ਇਹਨੂੰ ਜਾਣੀ ਦੀ ਸਵਾ ਛੇ ਨੰਬਰ ਖੁਰੀ ਲੱਗੀ ਹੋਈ ਆ, ਤੁਸੀਂ ਵੇਖ ਸਕਦੇ ਹੋ।
ਹੂੰ ਹੂੰ
ਅਤੇ ਉਹ ਵੀ ਮਤਲਬ ਵੀ ਪੂਰੀ ਛੋਟੀ ਆ, ਸਾਢੇ ਛੇ ਨੰਬਰ ਤੱਕ ਖੁਰੀ ਇਹਨੂੰ ਮਤਲਬ ਲੱਗ ਸਕਦੀ ਆ।
ਹੂੰ।
ਹਾਂਜੀ, ਮਜ਼ਬੂਤ ਬਹੁਤ ਆ ਘੋੜਾ, ਗਰਦਨ ਤੋਂ ਬਹੁਤ ਮਜ਼ਬੂਤ ਆ ਜੀ ਅਤੇ ਬਹੁਤ ਵਧੀਆ ਮਤਲਬ ਹੈਗਾ।
ਠੀਕ ਹੈ। ਹਾਂਜੀ ਬਾਈ।
ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਪਰਮਜੀਤ ਬਾਈ, ਜਿਹੜੇ ਘਰੇ ਇਸ ਦਾ ਜਨਮ ਹੋਇਆ, ਸਿੱਧਾ ਆਪਾਂ ਡਾਇਰੈਕਟ ਉਹਨਾਂ ਤੋਂ ਹੀ ਪਰਚੇਜ ਕੀਤਾ ਸੀਗਾ ਜਾਂ ਪਹਿਲਾਂ ਉਦੋਂ ਬਾਅਦ ਚੋਂ ਵੇਚ ਕੇ ਕਿਤੇ ਹੋਰ ਚਲਾ ਗਿਆ ਸੀ ਇਹ?
ਨਹੀਂ ਭਾਜੀ, ਇਹਦਾ ਇਹ ਹਰਿਆਣੇ 'ਚ ਜਨਮ ਹੋਇਆ ਸੀ ਇਹਦਾ, ਚਵੰਦਾ ਕਲਾਂ ਪਿੰਡ ਆ ਜੀ ਭਾਜੀ, ਉਹਨਾਂ ਦਾ ਨਾਂ ਹੈ ਮਨਜੀਤ ਸਿੰਘ, ਉਹਨਾਂ ਕੋਲੇ ਸੀ ਇਹ ਘੋੜਾ।
ਅੱਛਾ ਜੀ। ਹੂੰ ਹੂੰ ਹੂੰ।
ਅਤੇ ਉਹਦੇ ਤੋਂ ਇੱਕ ਇੰਦਰ ਵੀਰ ਲੈ ਕੇ ਆਏ ਸੀ ਲੌਕਾ ਲੌਕੇ ਪਿੰਡ ਤੋਂ, ਅਤੇ ਉਹਨਾਂ ਦੋਵਾਂ ਬ੍ਰਦਰਾਂ ਦੀ ਮਤਲਬ ਡੈਥ ਹੋ ਗਈ ਸੀ।
ਅੱਛਾ ਬਾਈ।
ਇੱਕ ਦੀ ਛੇ ਮਹੀਨੇ ਪਹਿਲਾਂ ਹੋ ਗਈ ਸੀ, ਉਹਨਾਂ ਦੀ ਉੱਨੀ ਵੀਹ ਸਾਲ ਉਮਰ ਸੀ, ਅਤੇ ਕਿੰਦਰ ਵੀਰ ਦੀ ਤੀਹ ਬੱਤੀ ਸਾਲ ਸੀ, ਉਹਦੀ ਡੈਥ ਹੋ ਗਈ।
ਹੂੰ ਹੂੰ
ਅਤੇ ਉਸ ਤੋਂ ਬਾਅਦ ਇੱਕ ਮੰਥ ਤੋਂ ਬਾਅਦ ਆਪਾਂ ਨੂੰ ਘੋੜਾ ਇਹ ਤਾਂ ਮਿਲਿਆ ਸੀ, ਨਹੀਂ ਤਾਂ ਉਹਨਾਂ ਨੇ ਤਾਂ ਆਪਦੇ ਰੱਖਣ ਵਾਸਤੇ ਲਿਆਂਦਾ ਸੀ ਘੋੜਾ ਇਹ।
ਹੂੰ
ਅਤੇ ਇਹਦੇ ਮਤਲਬ ਜਿੰਨੇ ਕਿ ਵੀ ਰਿਜ਼ਲਟ ਬਹੁਤ ਵਧੀਆ ਆਏ ਸੀਗੇ।
ਹੂੰ
ਅਤੇ ਬਾਅਦ 'ਚ ਮੈਂ ਮਨਜੀਤ ਵੀਰੇ ਨਾਲ ਗੱਲ ਕੀਤੀ ਇਹਦੀ, ਇਹ ਘੋੜੇ ਦੀ, ਉਹਨਾਂ ਨੂੰ ਪੁੱਛਿਆ ਵੀ ਉਹਨਾਂ ਦਾ ਵੀ ਸਾਡੇ ਘਰੇ ਵੀ ਰਿਜ਼ਲਟ ਬਹੁਤ ਵਧੀਆ ਆਏ ਆ ਅਤੇ ਆਸੇ ਪਾਸੇ ਵੀ ਬਹੁਤ ਵਧੀਆ ਰਿਜ਼ਲਟ ਆ।
ਹੂੰ ਹੂੰ ਹੂੰ।
ਅਤੇ ਉਹਨਾਂ ਦਾ ਵੀ ਅਸੀਂ ਕਿਤੇ ਮਤਲਬ ਵੀ ਕੋਈ ਇਹਦਾ ਬੱਚਾ ਵੇਖਣ ਨਹੀਂ ਗਏ ਸੀਗੇ।
ਅੱਛਾ ਜੀ। ਹੂੰ
ਸਭ ਤੋਂ ਪਹਿਲਾਂ ਤਿੰਨ ਰਿਜ਼ਲਟ ਸਾਡੇ ਘਰੇ ਆਏ ਸੀਗੇ, ਅਤੇ ਮਤਲਬ ਜਿੱਥੇ ਉਹ ਬੈਠੇ ਉਹਨਾਂ ਦੇ ਦੋ ਕਿਲੋਮੀਟਰ ਦੇ ਅੰਦਰ ਅੰਦਰ ਤਿੰਨ ਆਸਟ੍ਰੇਲੀਅਨ ਇਹਦੇ ਮਤਲਬ ਤਿਆਰ ਹੋ ਗਏ ਆ।
ਹੂੰ
ਇੱਕ ਤਾਂ ਉਹਨਾਂ ਕੋਲ ਹੀ ਆ ਮਨਜੀਤ ਹੋਰਾਂ ਕੋਲੇ, ਉਹ ਪੈਂਹਠ ਇੰਚ ਦਾ ਏ, ਉਹ ਦੋ ਦੰਦ ਸੀ ਉਦੋਂ ਪੈਂਹਠ ਇੰਚ ਸੀਗਾ।
ਹੂੰ ਹੂੰ
ਅਤੇ ਇੱਕ ਉਹਨਾਂ ਦੇ ਰਿਸ਼ਤੇਦਾਰਾਂ ਕੋਲੇ ਆ ਜੀ, ਉਹ ਅਠਾਹਠ ਇੰਚ ਦੇ ਤਕਰੀਬਨ ਹੋ ਗਿਆ ਜੀ।
ਹੂੰ। ਅੱਛਾ ਜੀ।
ਅਤੇ ਇੱਕ ਇਹ ਜਮਾਂ ਦਿੱਲੀ ਦੇ ਬਾਰਡਰ 'ਤੇ ਆ ਜੀ, ਉਹ ਉੱਥੇ ਫੌਜੀ ਫੌਜੀਆਂ ਦੀ ਛਾਉਣੀ ਆ, ਉੱਥੇ ਕਰਕੇ ਮਤਲਬ ਹੈਗਾ ਇਹ, ਉਹ ਛਿਆਹਠ ਇੰਚ ਦਾ ਘੋੜਾ ਹੋ ਗਿਆ ਜੀ।
ਠੀਕ ਹੈ ਬਾਈ।
ਤਿੰਨ ਆਸਟ੍ਰੇਲੀਅਨ ਇਹਦੇ ਨੇੜੇ ਨੇੜੇ ਆ, ਅਤੇ ਬਾਕੀ ਜਿਹੜੇ ਬੱਚੇ ਵੇਖ ਵੂਖ ਕੇ ਗਏ ਚਲੇ, ਉਹਨਾਂ 'ਚ ਪਤਾ ਨਹੀਂ ਕਿੰਨੇ ਤਿਆਰ ਹੋਏ ਕਿੰਨੇ ਨਹੀਂ, ਉਹਦਾ ਕੋਈ ਪਤਾ ਨਹੀਂ ਗਾ ਜੀ।
ਹੂੰ ਹੂੰ।
ਹਾਂਜੀ ਹਾਂਜੀ
ਠੀਕ ਹੈ ਬਾਈ। ਤੇ ਬਾਕੀ ਇੱਕ ਚੀਜ਼ ਹੋਰ ਦੇਖੀ ਆ, ਘੋੜਾ ਸਾਊ ਬਹੁਤ ਆ ਵੀਰੇ, ਹਨਾ?
ਹਾਂਜੀ। ਬਹੁਤ
ਆਮ ਸਿਆਣਾ ਬਹੁਤ ਆ, ਸਿਆਣਪ ਬਹੁਤ ਜ਼ਿਆਦਾ ਆ ਇਹਦੇ 'ਚ, ਜਦੋਂ ਖੜਦਾ ਕਰਦਾ ਕੋਈ ਉਹੀ ਜਿਹੀ ਚੌੜਬਾਜੀ ਵਾਲੀ ਕੋਈ ਗੱਲਬਾਤ ਹੈ ਨਹੀਂ।
ਨਹੀਂ, ਬਿਲਕੁਲ ਨਹੀਂ, ਐਵੇਂ ਨਹੀਂ ਹੈਗਾ ਗਾ।
ਹੂੰ
ਅਤੇ ਜਦੋਂ ਮਤਲਬ ਘੋੜੀ ਮੇਟ ਕਰਨੀ ਆ ਉਦੋਂ ਥੋੜ੍ਹਾ ਜਿਹਾ ਅਗਰੈਸਿਵ ਹੁੰਦਾ ਏ ਮੀਟਿੰਗ ਟਾਈਮ, ਅਤੇ ਨਹੀਂ ਤਾਂ ਨਹੀਂ, ਬਹੁਤ ਸਾਊ ਆ ਘੋੜਾ ਜੀ।
ਹੂੰ ਹੂੰ ਹੂੰ। ਹਾਂਜੀ ਬਾਈ। ਤੇ ਵੈਸੇ ਵੀ ਮਜ਼ਬੂਤ ਬਹੁਤ ਆ ਬਾਈ ਜੋੜਾਂ ਜਾੜਾਂ ਦਾ, ਹਨਾ?
ਹਾਂਜੀ ਹਾਂਜੀ, ਬਹੁਤ ਹੱਡਾਂ ਪੈਰਾਂ ਦਾ ਬਹੁਤ ਮਜ਼ਬੂਤ ਆ ਜੀ।
ਹੂੰ।
ਅਤੇ
ਸ਼ਕੀਨੀ 'ਚ ਵੀ ਚੰਗਾ, ਕੰਨ ਬਹੁਤ ਜ਼ਿਆਦਾ ਛੋਟਾ ਘੋੜੇ ਦਾ, ਕੁੰਡੀ ਵਾਲਾ ਸ਼ਕੀਨ ਕੰਨ ਆ।
ਹਾਂਜੀ ਹਾਂਜੀ, ਇਹ ਇਹ ਮਨਜੀਤ ਵੀਰ ਨੇ ਮੈਨੂੰ ਦੱਸਿਆ ਸੀ, ਇਹਦੇ ਸਰਟੀਫਿਕੇਟ ਪਏ ਆ, ਲੌਕੇ ਪਏ ਆ, ਉਹ ਲੈ ਕੇ ਨਹੀਂ ਆਉਂਦੇ ਅਸੀਂ।
ਹੂੰ ਹੂੰ।
ਇਹ ਦੋ ਸ਼ੋਆਂ ਦਾ ਵਿਨਰ ਵੀ ਆ ਜੀ।
ਅੱਛਾ ਬਾਈ।
ਇੱਕ ਜਿੱਤਿਆ ਸੀ ਇਹਨੇ ਡਿਡਵਾਣੇ ਤੋਂ ਜੀ, ਇੱਕ ਕੋਈ ਹਰਿਆਣੇ 'ਚ ਸ਼ੋਅ ਹੋਇਆ ਸੀ ਉੱਥੋਂ ਜਿੱਤਿਆ ਸੀ।
ਹੂੰ। ਠੀਕ ਹੈ ਬਾਈ।
ਬਾਕੀ ਇਹ ਮੈਨੂੰ ਕਨਫਰਮ ਨਹੀਂ ਗਾ ਕਿਹੜੀ ਕੈਟਾਗਰੀ 'ਚ ਜਿੱਤਿਆ ਸੀ, ਦੁੱਧ ਦੰਦ ਜਾਂ ਦੋ ਦੰਦ 'ਚ, ਇਹ ਨਹੀਂ ਪਤਾ ਗਾ ਜੀ।
ਹੂੰ। ਇਹਨਾਂ ਦੋਨਾਂ ਚੋਂ ਹੀ ਜਿੱਤਿਆ ਹੋਣਾ ਬਾਈ ਗਏ, ਕਿਉਂਕਿ ਆਪ ਚਾਰ ਦੰਦ ਲੱਗਿਆ ਉਦੋਂ ਬਾਅਦ 'ਚ ਤਾਂ ਆਪਣੇ ਕੋਲੇ ਆ ਗਏ।
ਹਾਂਜੀ ਹਾਂਜੀ ਹਾਂਜੀ, ਇਹਦੇ ਸਾ ਸਰਟੀਫਿਕੇਟ ਉਹ ਬਜ਼ੁਰਗਾਂ ਕੋਲੇ ਪਏ ਆ, ਅਤੇ ਉਹਨਾਂ ਘਰੇ ਫਿਰ ਤਿੰਨ ਮੌਤਾਂ ਹੋ ਗਈਆਂ ਸੀ, ਦੋ ਪਹਿਲਾਂ ਉਹਦੇ ਬੇਟੇ ਮਰੇ, ਬਾਅਦ ਫਾਦਰ ਸਾਹਿਬ ਦੇ ਵੀ ਉਹਨਾਂ ਦੇ ਡੈਥ ਹੋ ਗਈ ਸੀ।
ਹੂੰ ਹਾਂਜੀ ਬਾਈ।
ਤੇ ਉਹਨਾਂ ਦੇ ਫਿਰ ਕੋਈ ਹੈਗਾ, ਮੈਂ ਸਰਟੀਫਿਕੇਟ ਮਤਲਬ ਲੈ ਕੇ ਨਹੀਂ ਆਇਆ ਹੈਗਾ, ਉਹਨਾਂ ਕੋਲ ਸਰਟੀਫਿਕੇਟ ਪਏ ਹੋਏ, ਮਨਜੀਤ ਵੀਰ ਮੈਨੂੰ ਦੱਸਦਾ ਸੀ ਵੀ ਅਸੀਂ ਉਹਨਾਂ ਨੂੰ ਦੇ ਦੇ ਸੀਗੇ।
ਹੂੰ।
ਹਾਂਜੀ, ਡਵਾਣੇ ਤੋਂ ਤਾਂ ਸ਼ਾਇਦ ਇਹ ਸੈਕਿੰਡ ਜਾਂ ਫਸਟ ਰਿਹਾ ਸੀਗਾ।
ਠੀਕ ਹੈ।
ਹਾਂਜੀ।
ਠੀਕ ਹੈ ਬਾਈ। ਤੇ ਮਾਂ ਬਾਰੇ ਵੀ ਤੁਸੀਂ ਫਿਰ ਪਤਾ ਹੀ ਹੋਣਾ ਤਕਰੀਬਨ ਤੁਹਾਨੂੰ, ਇਹਦੀ ਮਾਂ ਵੀ ਦੇਖੀ ਹੋਣੀ ਆ
ਹਾਂਜੀ, ਉਹ ਉਹਨਾਂ ਦੇ ਘਰੇ ਘਰੇ ਸੀ ਘੋੜੀ, ਉਹ ਬਿਲਕੁਲ ਘੋੜਿਆਂ ਵਰਗੀ ਘੋੜੀ ਘੋੜੀ ਸੀ ਜੀ ਉਹ।
ਹੂੰ।
ਹਾਂਜੀ, ਬਹੁਤ ਮਜ਼ਬੂਤ ਘੋੜੀ ਸੀ।
ਅੱਛਾ।
ਹਾਈਟ ਤਾਂ ਐਗਜ਼ੈਕਟ ਮੈਂ ਪੁੱਛਿਆ ਨਹੀਂ ਗਾ, ਵੀ ਮੇਰੇ ਹਿਸਾਬ ਨਾਲ ਬਾਹਠ ਦਾ ਹੋਊਗੀ ਹਾਈਟ ਹੁੰਦੀ ਜੀ।
ਹੂੰ ਹੂੰ।
ਮਜ਼ਬੂਤ ਪੂਰੀ ਸੀ ਘੋੜੀ, ਘੋੜਿਆਂ ਵਾਂਗੂ ਦਿੱਖ ਸੀ ਘੋੜੀ ਦੀ।
ਹੂੰ।
ਹਾਂਜੀ।
ਠੀਕ ਹੈ ਬਾਈ। ਕਿੰਨੇ ਕੁ ਬੱਚੇ ਤੁਹਾਡੇ ਹਿਸਾਬ ਨਾਲ ਹੁਣ ਤੱਕ ਇਹਦੇ ਆ ਗਏ ਹੋਣੇ ਆ ਬਾਈ?
ਆਪਣੇ ਘਰੇ ਭਾਜੀ ਆਪਾਂ ਅੱਸੀ ਕੇ ਘੋੜੀਆਂ ਮੇਟ ਕਰਤੀਆਂ, ਅੱਸੀ ਬਿਆਸੀ।
ਹੂੰ।
ਤੇ ਤੀਹ ਬੱਚੇ ਮੈਂ ਵੇਖੇ ਜਾਂਦੇ ਆ ਜੀ।
ਹੂੰ।
ਤੇ ਮਤਲਬ ਫੋਟੋ ਖਿੱਚ ਲਈ ਦੀ ਸੀ ਘੋੜੀ ਦੀ ਮੇਟ ਕਰਾਉਂਦੇ ਦੀ, ਕੋਈ ਅਸੀਂ ਐਡਰੈਸ ਵਗੈਰਾ ਨਹੀਂ ਲਿਖਦੇ ਸੀ।
ਹੂੰ ਹੂੰ।
ਤੇ ਜਿੰਨੇ ਮੈਂ ਬੱਚੇ ਵੇਖੇ ਆ, ਮੈਂ ਕੋਈ ਚੰਬਾ ਬੱਚਾ ਨਹੀਂ ਇਹਦਾ ਵੇਖਿਆ ਗਾ।
ਅੱਛਾ ਬਾਈ।
ਮੈਂ ਨਾ ਵੀ ਕੋਈ ਚੰਬਾ ਬੱਚਾ ਆਇਆ ਵੀ ਆ ਤੇ ਉਹ ਵੀਰ ਆਪਾਂ ਨੂੰ ਕਮੈਂਟ ਕਰਕੇ ਦੱਸ ਸਕਦੇ ਆ।
ਹੂੰ।
ਤੇ ਇਹਦਾ ਕੋਈ ਚੰਬਾ ਬੱਚਾ ਮੈਂ ਨਹੀਂ ਕੋਈ ਵੇਖਿਆ। ਇਹੋ ਜਿਹੀਆਂ ਘੋੜੀਆਂ ਤੇ ਇਹ ਨੁਕਰਾ ਸੂ ਗਿਆ ਜਿਨ੍ਹਾਂ ਤੇ ਕੋਈ ਆਸ ਉਮੀਦ ਨਹੀਂ ਸੀ। ਇੱਕ ਪੈਰ ਦੀ ਚਿੱਟੀ, ਮੱਥੇ ਬਿਲਕੁਲ ਪ੍ਰੋਪਰ ਮਸਾਂ ਲਖੀਰ ਜੀ ਸੀ ਘੋੜੀ ਤੇ ਜੀ।
ਹੂੰ।
ਉਹ ਘੋੜੀ ਤੇ ਵੀ ਇਹ ਨੁਕਰਾ ਸੂਇਆ ਸੀਗਾ।
ਹੂੰ।
ਜਦੋਂ ਘੋੜੀ ਮਿਲਣ ਆਈ, ਉਹਦੇ ਪਿੱਛੇ ਮਾਝੇ ਕੋਈ ਘੋੜਾ ਸੀ, ਚਲੋ ਨਾਮ ਤਾਂ ਆਪਾਂ ਕੀ ਲੈਣਾ ਉਹਦਾ, ਚੰਬਾ ਵਛੇਰਾ ਸੀ।
ਹੂੰ।
ਜਦੋਂ ਆਪਣੇ ਘੋੜੇ ਤੋਂ ਮੇਟ ਹੋਈ, ਇਹਨੇ ਨੁਕਰਾ ਦਿੱਤਾ ਬੱਚਾ।
ਅੱਛਾ ਬਾਈ।
ਫਿਰ ਉਹਨਾਂ ਨੇ ਹੋਰ ਕਿਸੇ ਘੋੜੇ ਤੋਂ ਮਿਲਾ ਲਈ ਘੋੜੀ, ਵੀ ਇਹ ਉਹਨਾਂ ਨੇ ਕਿਹਾ ਨੁਕਰਾ ਹੀ ਦਊਗੀ।
ਹੂੰ।
ਉਹ ਫਿਰ ਘੋੜੀ ਵੇਖ ਕੇ ਗਾਂਹ ਗਈ ਚਲੀ, ਉੱਥੇ ਫਿਰ ਚੰਬਾ ਸੂਈ।
ਹੂੰ।
ਹੁਣ ਉਹ ਸਤਾਰ ਤੋਂ ਮੇਟ ਕਰਵਾਈ ਉਹਨਾਂ ਨੇ ਜੀ।
ਠੀਕ ਹੈ ਜੀ।
ਤੇ ਇੱਕ ਘੋੜੀ ਵਕੀਲਾਂ ਵਾਲੇ ਦੀ ਬੱਚੀ ਖਲੋਤੀ ਆ ਜੀ।
ਹੂੰ।
ਉਹਦੀ ਪੱਚੀ ਛੱਬੀ ਮਹੀਨੇ, ਪੱਚੀ ਕੁ ਮਹੀਨੇ ਉਮਰ ਹੋ ਗਈ ਹੈ ਜੀ।
ਹੂੰ।
ਤੇ ਉਹ ਜਿਹੜੀ ਮਤਲਬ ਅਸੀਂ ਜਿੱਦਣ ਮੈਂ ਗਿਆ ਸੀ, ਉਹ ਮੇਰੇ ਕੋਲ ਫੋਟੋ ਵੀ ਹੈਗੀ, ਤੁਹਾਨੂੰ ਫੋਟੋ ਤੇ ਵੀਡੀਓ ਮੈਂ ਦੇ ਦੂੰਗਾ, ਤੁਸੀਂ ਉਹ ਲਾ ਦਿਆ ਜੇ।
ਹੂੰ ਹੂੰ।
ਤੇ ਪਿਛਲੇ ਸੂਏ ਦੀ ਜਿਹੜੀ ਉਹਦੀ ਵਛੇਰੀ ਸੀਗੀ, ਉਹ ਚੰਬੀ ਸੀ ਤੇ ਉਹ ਦੋ ਦੰਦ ਸੀ, ਇਹ ਚੌਦਾਂ ਮਹੀਨਿਆਂ ਦੀ ਸੀ, ਉਹਦੇ ਨਾਲੋਂ ਇੰਚ ਲੰਮੀ ਸੀ, ਕੋਈ ਦੋ ਤਿੰਨ ਉਂਗਲਾਂ ਵੇਲ 'ਚ ਵੀ ਜ਼ਿਆਦੀ ਸੀ।
ਅੱਛਾ ਬਾਈ।
ਇੰਨੇ ਚੰਗੇ ਬੱਚੇ ਆਉਂਦੇ ਉਹਨੇ, ਉਹ ਆਸ ਹੀ ਉਮੀਦ ਲਾ ਦੇ, ਤਿੰਨ ਬੱਚੇ ਉਹਨੇ ਚੰਬੇ ਹੀ ਦਿੱਤੇ ਸੀ ਘੋੜੀ ਨੇ।
ਹੂੰ।
ਹਾਂਜੀ।
ਠੀਕ ਹੈ ਬਾਈ।
ਹਾਂ, ਉਹਦੇ ਤੋਂ ਮਤਲਬ ਨੁਕਰਾ ਉੱਥੇ ਸੂਇਆ ਜਿੱਥੇ ਕੋਈ ਆਸ ਉਮੀਦ ਨਹੀਂ ਸੀ, ਇੰਨਾ ਵਧੀਆ ਰਿਜ਼ਲਟ ਇਹਦਾ।
ਜਿਹੜੀਆਂ ਘੋੜੀਆਂ ਤੇ ਐਂ ਲੱਗਦਾ ਸੀਗਾ ਵੀ ਨੁਕਰਾ ਬੱਚਾ ਆਉਣ ਦੇ ਚਾਂਸ ਬਹੁਤਾ ਘੱਟ ਆ, ਉਹਨਾਂ ਤੇ ਵੀ ਨੁਕਰੇ ਬੱਚੇ ਨੇ ਦਿੱਤੇ ਆ।
ਹਾਂਜੀ।
ਬਾਈ ਜ਼ਿਆਦਾਤਰ ਪਰਮਜੀਤ ਇਹਦੀਆਂ ਬਸ਼ੇਰੀਆਂ ਆਈਆਂ ਜਾਂ ਬਸ਼ੇਰੇ ਜਾਂ ਰਲਵੇਂ ਹੀ ਆਏ ਆ, ਫਿਫਟੀ ਫਿਫਟੀ ਕੰਮ?
ਨਹੀਂ, ਜਿਵੇਂ ਪਹਿਲੇ ਪੂਰ 'ਚ ਜਿਵੇਂ ਉਹਦੀਆਂ ਵਛੇਰੀਆਂ ਜ਼ਿਆਦੀਆਂ ਆਈਆਂ ਸੀਗੀਆਂ ਜੀ, ਇਸ ਵਾਰ ਥੋੜੇ ਜਿਹੇ ਵਛੇਰੇ ਤੇ ਵਛੇਰੀਆਂ ਫਿਫਟੀ ਫਿਫਟੀ ਪਰਸੈਂਟ ਆਏ ਆ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਹਾਈਟ ਬਾਈ ਕਿੰਨੀ ਕਰ ਗਿਆ ਬਾਦਲ ਹੁਣ ਇਸ ਵਕਤ ਮੌਕੇ
ਬਈ ਇਹ ਸਾਡੇ ਵੀ ਜਿਵੇਂ ਅਸੀਂ ਮਿੰਤੀ ਕੀਤੀ ਆ, ਉਹਦੇ ਅਕੋਰਡਿੰਗ ਅਸੀਂ ਤਾਂ ਪੈਂਹਠ ਆਣੇ ਆ, ਤੇ ਹੋ ਸਕਦਾ ਵੱਧ ਵੀ ਹੋਵੇ, ਥੋੜ੍ਹਾ ਘੱਟ ਵੀ ਹੋਵੇ, ਇਹ ਆਪਾਂ ਕਹਿ ਨਹੀਂ ਸਕਦੇ ਕਿ ਅਸੀਂ ਤਾਂ ਵੀ ਫੱਟੀ ਵਾਲੀ ਹਾਈਟ ਇਹਦੀ ਪੈਂਹਠ ਇੰਚ ਵੀ ਆਣੇ ਆ।
ਠੀਕ ਹੈ।
ਜਿਹਨੂੰ ਬਈ ਸ਼ੱਕ ਹੋਵੇ ਆ ਕੇ ਮਿਲ ਸਕਦੇ ਬਈ ਜੀ।
ਹਾਂਜੀ
ਠੀਕ ਹੈ ਜੀ ਬਾਈ।
ਹਾਂਜੀ
ਬਈ ਇਹ ਦੋ ਤਿੰਨ ਵਾਰ ਮਿਲਿਆ, ਲੋਕੀ ਮਿਣਦੇ ਜਿਹੜੇ ਸੱਠ ਉਹ ਬਾਹਰ ਕਹਿੰਦੇ, ਪਰ ਅਸੀਂ ਪੈਂਹਠ ਕਹਿੰਦੇ ਆ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਬਾਈ।
ਹਾਂਜੀ।
ਤੇ ਮੀਟਿੰਗ ਫੀਸ ਬਾਈ ਹੁਣ ਅੱਜ ਕੱਲ੍ਹ ਕੀ ਚੱਲ ਰਹੀ ਆ ਫਿਰ ਇਹਦੀ?
ਪਹਿਲਾਂ ਭਾਜੀ ਆਪਾਂ ਇਹਦੀ ਲੈਂਦੇ ਸੀ ਪੰਦਰਾਂ ਹਜ਼ਾਰ ਫੀਸ ਜੀ, ਹੁਣ ਆਪਾਂ ਅਠਾਰਾਂ ਹਜ਼ਾਰ ਫੀਸ ਕਰਤੀ ਇਹਦੀ ਹੈ ਜੀ।
ਹੂੰ। ਠੀਕ ਹੈ ਬਾਈ।
ਹਾਂਜੀ
ਫਿਰ ਵੀ ਬਹੁਤ ਜਾਇਜ਼ ਫੀਸ ਰੱਖੀ ਹੈ ਬਾਈ, ਹਨਾ?
ਹਾਂਜੀ, ਘੋੜੇ ਦੇ ਹਿਸਾਬ 'ਤੇ ਬਹੁਤ ਜਾਇਜ਼ ਫੀਸ ਹੈ ਜੀ।
ਤੇ
ਹੁਣ ਇਹੋ ਜਿਹੇ ਘੋੜਿਆਂ ਦੀ ਫੀਸ ਵੇਖੀਏ ਤਾਂ ਕਿੰਨੀ ਕਿੰਨੀ ਆ ਜੀ, ਵੀ ਪੰਜਾਹ ਹਜ਼ਾਰ ਪਲੱਸ ਸਾਰਿਆਂ ਦੀ ਹੋਈ ਪਈ ਆ।
ਹੂੰ। ਹੂੰ।
ਜਿੰਨਾ ਵਧੀਆ ਰਿਜ਼ਲਟ ਆ ਅਤੇ ਜਿੰਨਾ ਮਜ਼ਬੂਤ ਘੋੜਾ ਏ।
ਹੂੰ।
ਫਿਰ ਉਸ ਤੋਂ ਬਾਅਦ ਇਹਦੀ ਕੈਟਾਗਰੀ ਬਹੁਤ ਚੰਗੀ ਆ ਜੀ। ਜਿਵੇਂ ਬਾਪ ਦਾ ਉਹਦਾ ਆਪਾਂ ਨੂੰ ਕੋਈ ਵੀ ਕਹਿਣ ਦੀ ਲੋੜ ਹੀ ਨਹੀਂ ਹਾਥੀ ਬਾਰੇ ਵੀ ਕੀ ਚੀਜ਼ ਸੀ ਹਾਥੀ, ਉਹਦਾ ਡਾਇਰੈਕਟ ਬੱਚਾ ਜੀ।
ਹੂੰ। ਹੂੰ। ਹਾਂ, ਕਿਉਂਕਿ ਬਾਈ ਅੱਜ ਕੱਲ੍ਹ ਆਪਾਂ ਹਾਈਟ ਦੀ ਗੱਲ ਆ, ਟ੍ਰੈਂਡ ਅੱਜ ਚੱਲਿਆ, ਪਰ ਉਹਨਾਂ ਟਾਈਮਾਂ ਦੇ ਵਿੱਚ ਸਭ ਤੋਂ ਵੱਡਾ ਘੋੜਾ ਸੀ, ਹਨਾ ਬਾਈ?
ਬਿਲਕੁਲ ਭਾਜੀ, ਇੱਕ ਵੱਡੇ ਦੇ ਨਾਲ ਮਜ਼ਬੂਤ ਵੀ ਬਹੁਤ ਸੀ।
ਹੂੰ।
ਜਿੰਨਾ ਉਹ ਉੱਪਰੋਂ ਸੀ ਧੜ ਤੋਂ, ਓਨਾ ਹੀ ਲੱਤਾਂ ਤੋਂ ਬਰੋਬਰ ਸੀ। ਜਿੰਨੀ ਉਹਦੀ ਗਰਦਨ ਲੰਮੀ ਸੀ, ਓਨੀ ਹੀ ਹੰਨੇ ਤੋਂ ਪਿੱਛੋਂ ਲੰਮਾ ਸੀਗਾ।
ਹੂੰ। ਹੂੰ।
ਬਹੁਤ ਸਹੀ ਕੰਫਰਮੇਸ਼ਨ ਦਾ ਘੋੜਾ ਸੀਗਾ ਜੀ।
ਬਿਲਕੁਲ ਬਾਈ।
ਸੇਮ ਹੀ ਆਪਣਾ ਬਾਦਲ ਆ ਜੀ।
ਹੂੰ।
ਇਹਦੀ ਵੀ ਜਿਹੜਾ ਹੁਣ ਕੰਨ ਆ, ਬਿਲਕੁਲ ਜਿਹੜੇ ਟਿੱਪ ਟੂ ਟਿੱਪ ਮਿਲਾਉਂਦਾ ਏ, ਕਰਲ ਜਿਹੜੇ ਟਿੱਪ ਟੂ ਟਿੱਪ ਮਿਲਦੇ ਆ।
ਹੂੰ। ਹੂੰ।
ਜਦੋਂ ਪਿੱਛੇ ਕਰਦਾ ਕੰਨ, ਉਦੋਂ ਖੋਲ੍ਹਦਾ ਏ।
ਹੂੰ।
ਇਹ ਨਹੀਂ ਵੀ ਮਾਰਵਾ ਆਪਣੇ ਕਾਠਿਆਵਾੜੀ ਵਾਂਗੂ ਪਿੱਛੋਂ ਵੀ ਜਦੋਂ ਪਿੱਛੇ ਕਰੂਗਾ, ਕਈ ਘੋੜਿਆਂ ਦੇ ਪਿੱਛੇ ਜੁੜ ਜਾਂਦੇ ਆ, ਉਹ ਆਮ ਤੌਰ 'ਤੇ ਕਾਠਿਆਵਾੜੀ ਦੇ ਜੁੜਦੇ ਆ।
ਹੂੰ। ਹੂੰ।
ਜੇ ਇਹਦੀ ਮਾਰਵਾੜੀ ਕੰਫਰਮੇਸ਼ਨ ਆ, ਜਿੰਨੀ ਕੁ ਇਹਦੀ ਇਹਦੀ ਗਰਦਨ ਆ, ਓਨਾ ਕੁ ਹੀ ਇਹਦੀ ਹੰਨੇ ਤੋਂ ਪਿੱਛੇ ਆ ਜੀ ਇਹ।
ਹੂੰ। ਹੂੰ।
ਅਤੇ ਉਸ ਤੋਂ ਬਾਅਦ ਮੰਨ ਕੇ ਆ ਜਿੰਨੀ ਇਹਦੀ ਬਾਡੀ ਦੇ ਅਕੋਰਡਿੰਗ ਇਹਦਾ ਫੇਸ ਬਹੁਤ ਵਧੀਆ ਜੀ।
ਹੂੰ।
ਕਈ ਘੋੜਿਆਂ ਦੀ ਬਾਡੀ ਦਾ ਹਿਸਾਬ ਛੋਟਾ ਹੁੰਦਾ ਅਤੇ ਫੇਸ ਵੱਡਾ ਹੁੰਦਾ ਜਾਂ ਛੋਟਾ ਹੁੰਦਾ, ਇਹਦਾ ਬਿਲਕੁਲ ਪ੍ਰੋਪਰ ਆ ਵੀ ਜਿਵੇਂ ਅੱਖ ਬਹੁਤ ਮੋਟੀ ਹੈ ਘੋੜੇ ਦੀ ਜੀ।
ਹੂੰ।
ਅਤੇ ਉਸ ਤੋਂ ਬਾਅਦ ਮੇਨ ਗੱਲ ਆ ਜਾਂਦੀ ਹੈ ਜੀ ਇਹਦੇ ਆਪਣੇ ਸੁੰਬਾਂ ਦੀ। ਜੜਤੀ ਬਹੁਤ ਚੰਗੀ ਆ ਜੀ। ਜਿੰਨਾ ਸੁੰਬ ਥੱਲੋਂ ਖੁੱਲ੍ਹਾ ਏ, ਓਨਾ ਹੀ ਮਤਲਬ ਸ਼ੁਰੂ ਦੇ ਵਿੱਚ ਮਤਲਬ ਉਵੇਂ ਇਹ ਨਹੀਂ ਵੀ ਗਲਾਸ ਵਾਂਗੂ ਉੱਤੋਂ ਭੀੜਾ ਅਤੇ ਥੱਲੋਂ ਖੁੱਲ੍ਹਾ ਜਾਏ।
ਹੂੰ।
ਅਤੇ ਸਵਾ ਸਵਾ ਛੇ ਨੰਬਰ ਖੁਰੀ ਲੱਗੀ ਹੋਈ ਇਹਨੂੰ, ਤੁਸੀਂ ਉਹ ਵੇਖ ਲਿਆ ਜੇ। ਅਤੇ ਹੁਣ ਜਿਹੜੀ ਲਾਹ ਕੇ ਰੱਖੀ ਆ, ਜਿੰਨੀਆਂ ਵੀ ਖੁਰੀਆਂ ਮੇਰੇ ਕੋਲ ਪੰਜ ਛੇ ਪੰਜ ਦੋ ਤਿੰਨ ਸੈੱਟ ਪਏ ਹੋਏ ਆ, ਛੇ ਨੰਬਰ ਹੀ ਲਾਈ ਦੀ ਖੁਰੀ ਇਹਦੇ 'ਤੇ ਜੀ।
ਠੀਕ ਹੈ ਬਾਈ।
ਹਾਂਜੀ
ਇੱਕ ਘੋੜੀ ਬਾਈ ਆਪਣੇ ਘਰੇ ਸੂਈ ਸੀ ਇਹ ਤੋਂ, ਜਿਹੜੀ ਤੁਹਾਡੇ ਕੋਲੇ ਰੱਖੀ ਵੀ ਆ, ਮਾਰਵਾੜੀ ਟੱਚ ਜੇ 'ਚ ਪੈਂਦੀ ਆ ਨਾ ਥੋੜਾ ਥੋੜਾ।
ਹਾਂਜੀ, ਉਹ ਅਸੀਂ ਰਾਈਡਿੰਗ, ਹਾਂਜੀ ਉਹ ਅਸੀਂ ਭਾਜੀ ਰਾਈਡਿੰਗ ਵਾਸਤੇ ਲਈ ਸੀ ਜੀ।
ਹੂੰ।
ਅਤੇ ਅਸੀਂ ਤਾਂ ਘੋੜਾ ਛੱਡਤਾ, ਅਸੀਂ ਤਾਂ ਇਹੀ ਸੋਚਿਆ ਸੀ ਵੀ ਇਹਨੇ ਕੋਈ ਚੰਬਾ ਬੱਚਾ ਦਊਗੀ, ਅਤੇ ਉਹਨੇ ਵੀ ਸਪੋਰਟਲੈਸ ਨੁਕਰੀ ਵਛੇਰੀ ਦਿੱਤੀ ਆ।
ਹੂੰ। ਹੂੰ।
ਅਤੇ ਉਹ ਆਪਾਂ ਤੁਹਾਨੂੰ ਦੇ ਦਾਂਗੇ ਵੀਡੀਓ ਉਹਦੀ, ਅਤੇ ਉਹ ਤੁਸੀਂ ਵਿੱਚ ਲਾ ਦੇਣਾ ਜੀ।
ਠੀਕ ਹੈ ਬਾਈ। ਤੇ ਉਹ ਤੋਂ ਵੀ ਤੁਹਾਨੂੰ ਆਸ ਉਮੀਦ ਘੱਟ ਹੀ ਸੀ ਵੈਸੇ, ਤੁਸੀਂ ਦੱਸਦੇ ਸੀ ਵੀ ਜੇ ਜੱਕ ਜੀ 'ਚ ਆਪਾਂ ਘੋੜਾ ਛੱਡਿਆ ਸੀਗਾ ਤੇ ਪਰ ਨੌਕਰੀ ਬਸ਼ੇਰੀ ਬਹੁਤ ਚੰਗੀ ਦਿੱਤੀ ਆ ਬਾਈ, ਹਨਾ?
ਹਾਂਜੀ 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 ਹਾਂਜੀ, ਸਾਨੂੰ ਉਮੀਦ ਹੀ ਨਹੀਂ ਸੀ ਸੀਗਾ ਵੀ ਇਹ ਚੰਬੀ ਦਊਗੀ, ਅਤੇ ਪਰ ਇੱਥੇ ਵੀ ਘੋੜੇ ਨੇ ਕਮਾਲ ਕਰਤਾ ਜੀ।
ਹੂੰ। ਹੂੰ।
ਹਾਂਜੀ ਅਸੀਂ
ਤੇ ਦ- ਦੁਬਾਰੇ ਬਾਈ ਫੇਰ ਮਿਲਾਤੀ ਘੋੜੀ ਉਹ ਇਸੇ ਘੋੜੇ ਤੋਂ ਹੀ?
ਹਾਂਜੀ, ਮਿਲਾਤੀ।
ਹਾਂਜੀ ਹਾਂਜੀ, ਇਹਦੇ ਕੋਲ ਘੋੜੀਆਂ ਆਪਣੀਆਂ ਜਿੰਨੀਆਂ ਵੀ ਰਿਪੀਟ ਬਹੁਤ ਆਈਆਂ ਘੋੜੀਆਂ ਜੀ।
ਅੱਛਾ ਬਾਈ।
ਇੱਥੇ ਇੰਦਰਜੀਤ ਸਰਪੰਚ ਆ ਜੀ, ਉਹ ਹੁਣ ਇਹਦੇ ਤੋਂ ਘੋੜੀਆਂ ਮਤਲਬ ਦੋ ਵਾਰੀ ਦੋ ਦੋ ਵਾਰੀ ਮਿਲਾ ਕੇ ਲੈ ਗਏ ਆ ਜੀ।
ਹੂੰ। ਹੂੰ
ਦੋ ਬੱਚੇ ਆ ਗਏ ਆ ਅਤੇ ਉਹ ਵੀ ਘੋੜੀ ਦੇ ਦੋ ਮਤਲਬ ਵਛੇਰੇ ਨੁਕਰੇ ਹੀ ਦਿੱਤੇ ਸੀ ਅਤੇ ਐਤਕੀ ਉਹਨੇ ਚੰਬੇ ਦਿੱਤੇ ਸੀ, ਐਤਕੀ ਵੀ ਬਹੁਤ ਵਧੀਆ ਨੁਕਰਾ ਬੱਚਾ ਦਿੱਤਾ ਜੀ।
ਹੂੰ
ਉਹ ਵੀ ਤੁਹਾਨੂੰ ਵਿੱਚ ਆਪਾਂ ਵੀਡੀਓ ਅਤੇ ਫੋਟੋਆਂ ਸਭ ਕੁਛ।
ਸਾ- ਸਾਡੇ ਕੋਲ ਬਈ ਰਿਪੀਟ ਹੀ ਜਿਹੜੇ ਮਿਲਾ ਕੇ ਜਾਂਦੇ, ਰਿਪੀਟ ਹੀ ਬਸ ਬਸ ਹੋਣ ਡਈਆਂ ਘੋੜੀਆਂ ਜੀ।
ਹਾਂਜੀ
ਠੀਕ ਹੈ ਜੀ।
ਜਿਹੜੀ ਆਪਣੇ ਤੋਂ ਮਿਲ ਕੇ ਜਾਂਦੇ, ਉਹਨਾਂ ਨੂੰ ਭਰੋਸਾ ਆਪਣੇ ਘੋੜੇ ਤੇ, ਤੇ ਰਿਪੀਟ ਆਉਂਦੇ, ਸਾਨੂੰ ਕੋਈ ਜ਼ਿਆਦਾ ਮਿਹਨਤ ਦੀ ਲੋੜ ਨਹੀਂ ਪਈ।
ਹਾਂਜੀ ਬਾਈ। ਹਾਂਜੀ, ਮੰਨ ਲਓ ਵੀ ਰਿਜ਼ਲਟ ਤੋਂ ਸੰਤੁਸ਼ਟੀ ਆ ਬਾਈ, ਤਾਂ ਕਰਕੇ ਦੁਬਾਰੇ
ਹਾਂ ਹਾਂਜੀ ਹਾਂਜੀ।
ਰਿਪੀਟਰ ਘੋੜੀਆਂ ਬਾਈ ਜ਼ਿਆਦਾ ਆ ਆਉਂਦੀਆਂ ਜਿਵੇਂ ਨਾ,
ਰਿਪੀਟ ਤੇ ਆਉਂਦੀਆਂ ਨੇ ਕੋਈ। ਹਾਂਜੀ ਬਾਈ।
ਹਾਂਜੀ
ਜਿਹੜੀਆਂ ਰਿਪੀਟਰ ਘੋੜੀਆਂ ਇਹ ਇਹ ਵੀ ਕਾਰਨ ਆ, ਜਿਹੜੀਆਂ ਠਹਿਰਦੀਆਂ ਘੱਟ ਆ, ਉਹ ਵੀ ਗੱਭਣ ਹੋਈਆਂ ਹੋਈਆਂ ਇਸ ਘੋੜੇ ਨਾਲ।
ਹਾਂ, ਜਿਹੜੀਆਂ ਠਹਿਰਦੀਆਂ ਘੱਟ ਆ ਗੱਭਣ। ਹੂੰ ਹੂੰ
ਹਾਂਜੀ ਬਾਈ ਗਗਨ ਡਾਕਟਰ ਆਪਣੇ ਆਉਂਦੇ ਆ ਜੀ।
ਆ ਬਾਈ ਦੇ ਭਰਾ ਹੀ ਨੇ ਹਨਾ।
ਹਾਂਜੀ, ਉਹਨਾਂ ਨੇ ਦੋ ਦੋ ਢਾਈ ਢਾਈ ਸਾਲ ਤੋਂ ਘੋੜੀਆਂ ਮਤਲਬ ਸੀਗੀਆਂ ਵਿਹਲੀਆਂ, ਉਹਨਾਂ ਦਾ ਟਰੀਟਮੈਂਟ ਕੀਤਾ ਜੀ ਅਤੇ ਐਤਕੀ ਕੋਈ ਘੱਟੋ ਘੱਟ ਦਸ ਬਾਰਾਂ ਘੋੜੀਆਂ ਮਿਲ ਕੇ ਗਈਆਂ ਇਹਦੇ ਤੋਂ, ਜਿਹੜੀਆਂ ਘੋੜੀਆਂ ਮਤਲਬ ਦੋ ਦੋ ਸਾਲ ਹੋ ਗਏ ਸੂਈਆਂ ਹੀ ਨਹੀਂ ਸੀ, ਅਤੇ ਉਹ ਹੁਣ ਸਾਰੀਆਂ ਚੈੱਕ ਪਾਸ ਹੋ ਗਈਆਂ ਜੀ।
ਹੂੰ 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 ਠੀਕ ਹੈ ਬਾਈ।
ਹਾਂਜੀ
ਜਿਹੜੀ ਬਈ ਆਹ ਘੋੜੀ ਆਪਾਂ ਲਿਆਂਦੀ ਸੀ, ਉਹਨਾਂ ਨੇ ਅੱਕਿਆਂ ਨੇ ਵੇਚਤੀ ਬਈ, ਰਹਿੰਦੀ ਨਹੀਂ ਸੀ।
ਹਾਂਜੀ ਬਾਈ।
ਤੇ ਜਗਰਾਉਂ ਮੰਡੀ ਗਗਨ ਡਾਕਟਰ ਕਹਿੰਦਾ ਲੈ ਚਲੋ ਆਪਾਂ ਟ੍ਰੀਟਮੈਂਟ ਕਰਾਂਗੇ, ਸੂਗੀ। ਫਿਰ ਦਾ ਟ੍ਰੀਟਮੈਂਟ ਕੀਤਾ, ਫਿਰ ਬੜੀ ਟੌਪ ਦੀ ਵਛੇਰੀ ਦਿੱਤੀ। ਹੁਣ ਫਿਰ ਦੋ ਮਹੀਨੇ ਦੀ ਗੱਭਣ ਆ ਜੀ।
ਠੀਕ ਹੈ ਬਾਈ।
ਹਾਂਜੀ।
ਇਹਦਾ ਬਾਈ ਸਤਨਾਮ ਫਿਰ ਮਾੜਾ ਮੋਟਾ ਕੋਈ ਦੇਣ ਦਾ ਵਿਚਾਰ ਵੀ ਹੈਗਾ ਘੋੜੀ ਦਾ?
ਹਾਂ ਬਈ, ਦੇ ਦਿਆਂਗੇ ਬਈ।
ਠੀਕ ਹੈ ਜੀ।
ਹਾਂਜੀ, ਦੋ ਮਹੀਨੇ ਗ- ਗਗਨ ਡਾਕਟਰ ਨੇ ਚੈੱਕ ਪਾਸ ਕੀਤੀ ਹੈ ਜੀ।
ਠੀਕ। ਹਾਂਜੀ ਬਾਈ।
ਹਾਂਜੀ, ਜੇ ਵਿਚਾਰ ਬਣੂ ਵਿਚਾਰ ਦੇ ਦਿਆਂਗੇ ਜੀ।
ਅਜੇ ਕੋਈ ਭਰਾ ਦੇਖ ਕੇ ਤੁਹਾਨੂੰ ਫੋਨ ਕਾਲ ਕਰ ਲੂ ਹਨਾ, ਕੋਈ
ਹਾਂਜੀ
ਹਾਂਜੀ ਹਾਂਜੀ, ਦੇ ਦਿਆਂਗੇ ਬਈ ਵਿਚਾਰ।
ਗੱਲਬਾਤ ਹੋਵੇ। ਠੀਕ ਹੈ ਜੀ ਬਾਈ। ਬਾਕੀ ਬਾਈ ਤੋਰੇ ਤੂਰੇ ਦੇ ਹੱਕ ਨੂੰ ਵੀ ਘੋੜਾ ਬਹੁਤ ਚੰਗਾ, ਜਿਵੇਂ ਬਾਈ ਸਤਨਾਮ ਨੂੰ ਬੜਾ ਸ਼ੌਂਕ ਆ, ਤੁਸੀਂ ਦੱਸਦੇ ਹੋ ਤੋਰਦੇ ਰਹਿੰਦੇ।
ਹਾਂਜੀ ਹਾਂਜੀ ਸਵਾਰੀ, ਹਾਂਜੀ, ਸਵਾਰੀ ਬਹੁਤ ਵਧੀਆ ਕਰਾਉਂਦਾ ਹੈ, ਛੋਟੀ ਵੱਡੀ ਚਾਲ ਦੋਵੇਂ ਹੀ ਚੱਲਦਾ ਜੀ ਇਹ।
ਹੂੰ ਹੂੰ ਫਿਰ
ਬਈ ਆਪਣੇ ਬੱਚੇ ਰਾਈਡਿੰਗ ਬਹੁਤ ਸ਼ੌਕ ਨਾਲ ਕਰਦੇ ਆ ਜੀ।
ਹਾਂਜੀ ਬਾਈ।
ਆਹ ਗੁੜੀਆ ਤੇ ਮੇਰਾ ਭਤੀਜਾ ਅਰਮਾਨ ਜੀ ਬਹੁਤ ਸ਼ੌਕ ਨਾਲ ਲੈ ਜਾਂਦਾ ਜੀ ਘੋੜਾ, ਬਹੁਤ ਸਾਊ ਆ ਜੀ।
ਹਾਂਜੀ ਬਾਈ।
ਹਾਂਜੀ।
ਬਿਲਕੁਲ ਬਾਈ। ਨਹੀਂ ਉਹ ਗੱਲ ਮੈਂ ਪਹਿਲਾਂ ਕਰਕੇ ਹਟਿਆ, ਜਿਵੇਂ ਸਰੀਰ ਬਹੁਤ ਆ ਬਾਈ, ਜਦੋਂ ਘੋੜੇ ਨੂੰ ਅਸੀਂ ਆ ਕੇ ਹੀ ਦੇਖਿਆ ਉਦੋਂ ਹੀ ਪਤਾ ਲੱਗ ਗਿਆ ਸੀ ਵੀ ਘੋੜਾ ਸਾਊ ਬਹੁਤ ਜ਼ਿਆਦਾ ਹੈ ਨਾ।
ਹਾਂਜੀ ਹਾਂਜੀ, ਇਤਨੀ ਚਾਲ ਮਾਰਦਾ ਜੀ।
ਨਹੀਂ ਆਮ ਬੰਦੇ ਦਾ ਉਪਰਾ ਨਹੀਂ ਕਰਦਾ, ਜਦੋਂ ਮਰਜ਼ੀ ਕੋਈ ਮਰਜ਼ੀ ਇਹਨੂੰ ਲਗਾਮ ਫੜ ਕੇ ਤੋਰੀ ਫਿਰੇ ਹੈ ਨਾ।
ਬਿਲਕੁਲ ਬਈ, ਬਿਲਕੁਲ।
ਅਤੇ ਬਾਕੀ ਰਿਜ਼ਲਟਾਂ ਬਾਰੇ ਤਾਂ ਤੁਸੀਂ ਦੱਸ ਹੀ ਦਿੱਤਾ, ਆਪਾਂ ਵਿੱਚ ਫੋਟੋਆਂ ਸ਼ੇਅਰ ਕਰ ਹੀ ਦਿੱਤੀਆਂ ਭਰਾਵਾਂ ਨੂੰ ਹੈ ਨਾ ਜੀ।
ਹਾਂਜੀ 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 ਉਹ ਜਿਹੜੇ ਇਹਦੇ ਆਸਟ੍ਰੇਲੀਅਨ ਬਣੇ ਆ ਜੀ, ਉਹ ਉਹਨਾਂ ਦੀ ਵੀ ਤੁਹਾਨੂੰ ਫੋਟੋਆਂ ਦੇਵਾਂਗੇ ਵਿਦ ਮਾਲਕਾਂ ਦੇ ਨਾਮ ਅਤੇ ਐਡਰੈਸ ਜੀ।
ਅਤੇ ਹਾਂਜੀ ਬਾਈ। ਹਾਂਜੀ ਬਾਈ।
ਅਤੇ ਜਿਹੜੇ ਰਿਜ਼ਲਟ ਆਪਣੇ ਕੋਲ ਆਏ ਆ, ਮੀਟਿੰਗ ਹੁੰਦੀਆਂ ਘੋੜੀਆਂ ਦੀ ਵੀ ਤੁਹਾਨੂੰ ਫੋਟੋ ਦੇ ਦਾਂਗੇ ਅਤੇ ਰਿਜ਼ਲਟ ਆਈਆਂ ਦੇ ਵੀ ਦੇ ਦਾਂਗੇ ਜੀ।
ਠੀਕ ਹੈ ਬਾਈ।
ਹਾਂਜੀ, ਵਿਦ ਪ੍ਰੂਫ ਹੀ ਗੱਲ ਕਰਾਂਗੇ ਆਪਾਂ, ਕੋਈ ਹਵਾ 'ਚ ਤੀਰ ਨਹੀਂ ਛੱਡਦੇ।
ਹੂੰ ਠੀਕ ਹੈ ਜੀ ਬਾਈ।
ਹਾਂਜੀ ਹਾਂਜੀ ਹਾਂਜੀ
ਅਤੇ ਬਾਕੀ ਫੀਸ ਜਿਵੇਂ ਹੁਣ ਤੁਸੀਂ ਦੱਸਿਆ ਵੀ ਹੁਣ ਇਹਦੀ ਅਠਾਰਾਂ ਹਜ਼ਾਰ ਕੀਤੀ ਵੀ ਆ।
ਹਾਂਜੀ ਹਾਂਜੀ
ਅਤੇ ਜੇ ਕੋਈ ਭਰਾ ਦੂਰੋਂ ਨੇੜੇ ਆਉਂਦਾ ਚੱਲ ਕੇ, ਕੋਈ ਘੋੜੀ ਛੱਡਣੀ ਆ ਕਿਸੇ ਨੇ ਇੱਕ ਦੋ ਦਿਨ ਇੱਥੇ, ਤਾਂ ਚੈੱਕ ਚੁੱਕ ਕਰਾ ਕੇ ਤੁਸੀਂ ਮਿਲਾ ਦਿੰਦੇ ਹੋ, ਸਟੇਬਲ ਦਾ ਵੀ ਹੈਗਾ ਬੰਦੋਬਸਤ ਬਾਈ?
ਕੋਈ ਬਾਈ ਭਲਾ ਜਿਹਨੇ ਘੋੜੀ ਛੱਡਣੀ, ਚੈੱਕ ਪਾਸ ਕਰਕੇ ਵੀ ਜਾ ਸਕਦਾ ਜੀ।
ਠੀਕ ਹੈ ਜੀ।
ਵਾਧੂ ਖੁੱਲੀ ਥਾਂ ਆਪਣੇ, ਘੋੜੀ ਭਲਾ ਮਹੀਨਾ ਛੱਡ ਜੇ ਕੋਈ, ਕੋਈ
ਹਾਂਜੀ ਬਾਈ।
ਕਈ ਵਾਰ ਐਨ ਆਰ ਆਈ ਵੀਰ ਹੁੰਦੇ ਆ ਜੀ,
ਚੱਕਰ ਵਾਲੀ ਗੱਲ ਨਹੀਂ ਜੀ।
ਆ ਜਾਂ ਕੋਈ ਹੋਰ ਸਟੇਟ ਦਾ ਕੋਈ ਹਰਿਆਣੇ 'ਚੋਂ ਆ ਗਈ ਘੋੜੀ ਜਾਂ ਹੋਰ ਪਾਸੇ ਪਾਸੇ।
ਉਹਨਾਂ ਦਾ, ਹਾਂਜੀ ਹਾਂਜੀ, ਕਈ ਵਾਰ ਉਹਨਾਂ ਕੋਲ ਟਾਈਮ ਨਹੀਂ ਹੁੰਦਾ ਗਾ ਜੀ, ਕੋਈ ਦਸ ਬਾਰਾਂ ਦਿਨ ਦਾ ਤਾਂ ਆਪਾਂ ਨੂੰ ਕੋਈ ਪ੍ਰੋਬਲਮ ਹੀ ਹੈ ਨਹੀਂ ਗੀ ਜੀ। ਅਤੇ ਕੋਈ ਜੇ ਕੋਈ ਕਿਸੇ ਨੇ ਚੈੱਕ ਪਾਸ ਕਰਾਉਣੀ ਆ ਅਤੇ ਉਹ ਮਤਲਬ ਆਪਦੀ ਚੈੱਕ ਪਾਸ ਵੀ ਕਰਾ ਸਕਦਾ ਜੀ।
ਠੀਕ ਹੈ ਬਾਈ। ਹੂੰ ਠੀਕ ਹੈ ਬਾਈ।
ਹਾਂਜੀ, ਫਿਰ ਉਵੇਂ ਦੀ ਗੱਲ ਕਰ ਲਾਂਗੇ, ਜਿਵੇਂ ਕੋਈ ਮਹੀਨਾ ਡੇਢ ਕਿਸੇ ਨੇ ਘੋੜੀ ਰੋਕਣੀ ਆ।
ਫਿਰ ਫਿਰ
ਹਾਂਜੀ ਹਾਂਜੀ ਬਾਈ।
ਹਾਂਜੀ, ਕੋਈ ਦਸ ਦਿਨ ਕੋਈ ਰੋਕਣੀ ਆਪਾਂ ਨੂੰ, ਉਹ ਕੋਈ ਚੱਕਰ ਨਹੀਂ ਗਾ ਜੀ।
ਬਾਈ
ਉਹ
ਠੀਕ।
ਫਿਰ ਬਈ ਆਪਣਾ ਉਹ ਨਹੀਂ ਹੈਗਾ ਤਿੰਨ ਮਹੀਨੇ ਚਲੋ ਰਿਪੀਟ ਘੋੜੀ ਨਹੀਂ ਰਹਿੰਦੀ ਤਿੰਨ ਮਹੀਨੇ ਤੱਕ ਨਹੀਂ ਦੀ, ਭਲਾ ਆਪਾਂ ਛੇ ਮਹੀਨੇ ਤੱਕ ਵੀ, ਸਾਲ ਤੱਕ ਵੀ ਘੋੜਾ ਛੱਡਾਂ, ਜੇ ਸਾਲ ਤੱਕ ਨਾ ਰਿਹਾ ਫਿਰ ਤਾਂ ਬਈ ਘੋੜੀ 'ਚ ਨੁਕਸ ਆ।
ਉਹਦਾ ਕੋਈ ਖਰਚਾ ਨਹੀਂ।
ਹਾਂ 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 ਜੀ।
ਜੇ ਇੱਕ ਵਾਰ ਨਹੀਂ ਰਹਿੰਦੀ, ਦੋ ਵਾਰ ਭਲਾ ਪੰਜ ਵਾਰ ਵੀ ਘੋੜਾ ਛੱਡਾਂਗੇ ਆਪਾਂ ਉਸੇ ਫੀਸ 'ਚ ਬਈ।
ਆ ਕੋਈ ਇਹ ਨਹੀਂ ਵੀ ਹੈਗਾ ਵੀ ਜਾਂ ਇੱਕ ਦੋ ਵਾਰੀ ਦੋ ਵਾਰੀ ਉਹ ਘੋੜਾ ਛੱਡਣਾ, ਉਹ ਕੰਮ
ਨਹੀਂ ਨਹੀਂ ਜੀ।
ਨਾ ਨਾ ਬਈ, ਆਪਾਂ ਘੋੜਾ ਛੱਡਾਂਗੇ, ਜੇ ਸਾਲ 'ਚ ਵੀ ਨਹੀਂ ਰਹਿੰਦੀ ਫਿਰ ਤਾਂ ਬਈ ਘੋੜੀ 'ਚ ਫਾਲਟ ਆ, ਘੋੜੇ 'ਚ ਨਹੀਂ।
ਨਹੀਂ ਰੱਖਿਆ। ਫਿਰ ਤਾਂ ਬਾਈ ਉੱਥੇ ਮੰਨ ਲਓ ਜਿਹੜਾ ਘੋੜੀ ਵਾਲਾ ਓਨਰ ਆ, ਮਾਲਕ ਆ, ਉਹਨੂੰ ਆਪ ਨੂੰ ਹੀ ਸਾਰਾ ਪਤਾ ਲੱਗ ਜਾਂਦਾ ਵੀ ਹੁਣ ਘੋੜੀ ਦੇ ਵਿੱਚ ਹੀ ਪ੍ਰੋਬਲਮ ਆ, ਹਨਾ ਬਾਈ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਬਿਲਕੁਲ ਬਾਈ। ਤੇ ਬਾਕੀ ਗੱਲਬਾਤ ਬਾਈ ਪਰਮਜੀਤ ਆਪਾਂ ਭਰਾਵਾਂ ਨੂੰ ਸਾਰੀ ਕਲੀਅਰ ਕਰ ਹੀ ਦਿੱਤੀ ਬਾਦਲ ਬਾਰੇ, ਹਨਾ?
ਹਾਂਜੀ ਹਾਂਜੀ ਭਾਜੀ।
ਤੇ ਨੰਬਰ ਆਪਾਂ ਤੁਹਾਡਾ ਮੈਂਸ਼ਨ ਕਰ ਦਿਆਂਗੇ।
ਹਾਂਜੀ ਹਾਂਜੀ।
ਤੇ ਸੋ ਦੋਸਤੋ, ਜਿਵੇਂ ਬਾਈ ਪਰਮਜੀਤ ਨੇ ਬਾਦਲ ਘੋੜੇ ਬਾਰੇ ਸਾਰੀ ਗੱਲਬਾਤ ਆਪਾਂ ਨੂੰ ਕਲੀਅਰ ਕਰਤੀ, ਅਠਾਰਾਂ ਹਜ਼ਾਰ ਰੁਪਈਆ ਇਹਦੀ ਮੀਟਿੰਗ ਫੀਸ ਰੱਖੀ ਗਈ ਆ। ਤੇ ਜਦੋਂ ਮਰਜ਼ੀ ਤੁਸੀਂ ਬੇਫਿਕਰ ਹੋ ਕੇ ਬਾਈ ਨੂੰ ਫੋਨ ਲਾ ਕੇ ਰਿਜ਼ਲਟ ਤੁਹਾਡੇ ਨਾਲ ਆਪਾਂ ਸਾਂਝੇ ਕਰਤੇ। ਬਾਈ ਨੇ ਦੱਸਿਆ ਵੀ ਤਿੰਨ ਸਟੈਲੀਅਨ ਇਹਦੇ ਬਹੁਤ ਟੌਪ ਦੇ ਬਣੇ ਆ, ਹਾਥੀ ਘੋੜੇ ਦਾ ਬੱਚਾ ਗਾ। ਉਸ ਹਿਸਾਬ ਨਾਲ ਜੇ ਆਪਾਂ ਇਹਦੀ ਬਲੱਡ ਲਾਈਨ ਦੇਖੀਏ, ਮਾਂ ਵੀ ਨੁਕਰੀ ਆ ਜਿਵੇਂ ਬਾਹਠ ਤਰੇਹਠ ਇੰਚ ਹਾਈਟ ਦੀ, ਬਹੁਤ ਸੋਹਣਾ ਪ੍ਰੋਡਿਊਸ ਕਰ ਰਿਹਾ ਤੇ ਫੀਸ ਵੀ ਬਾਈ ਵਰਗਿਆਂ ਨੇ ਬੜੀ ਜਾਇਜ਼ ਰੱਖੀ ਆ। ਸੋ ਜਦੋਂ ਮਰਜ਼ੀ ਤੁਸੀਂ ਬਾਈ ਪਰਮਜੀਤ ਨੂੰ ਫੋਨ ਕਰਕੇ ਬਾਦਲ ਦੀ ਸਟੱਡ ਸਰਵਿਸ ਲੈ ਸਕਦੇ ਹੋ। ਮਿਲਦੇ ਹਾਂ ਕਿਸੇ ਅਗਲੀ ਨਵੀਂ ਵੀਡੀਓ ਦੇ ਨਾਲ ਕਿਸੇ ਨਵੇਂ ਫਾਰਮ ਤੇ, ਉਦੋਂ ਤੱਕ ਲਈ ਜੁੜੇ ਰਹੋ PENDU ZIMIDAAR ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।